ਅੰਮ੍ਰਿਤ ਵੇਲੇ ਉੱਠਣਾ ਇੱਕ ਕਰਮ ਹੈ। ਮਹਾਰਾਜ ਕਹਿੰਦੇ ਇਹ ਬਖਸ਼ਿਸ਼ ਹੈ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ। ਤੇ ਇੱਥੇ ਉੱਠਦੇ ਵੀ ਉਹਨੇ ਮੈਂ ਇੱਕ ਵਾਰ ਕਿਹਾ ਸੀ, ਜਿਨ੍ਹਾਂ ਦੇ ਘਰ ਰੱਬ ਸੱਦੇ ਦਿੰਦਾ ਹੈ। ਆਪਾਂ ਇੱਕ ਵਾਰ ਅਰਥ ਕੀਤੇ ਸਨ, ਪਿੱਛੋਂ ਰਾਤੀ ਸੱਦੜਾ। ਤੇ ਜਨਮ ਸਾਖੀ ਚ ਇਹ ਡਾਕਟਰ ਬਲਬੀਰ ਸਿੰਘ ਉਹਨਾਂ ਨੇ ਲੰਮੀ ਨਜ਼ਰ ਪੁਸਤਕ ਵਿੱਚ ਕੋਟ ਕੀਤਾ ਸੀ ਕਿ ਗੁਰੂ ਨਾਨਕ ਸਾਹਿਬ ਨੂੰ ਕਲਯੁਗ ਮਿਲਿਆ। ਜਨਮ ਸਾਖੀਆਂ ਖੰਡਨ ਨਾ ਕਰੀਏ। ਤੇ ਯਾਦ ਰੱਖਿਓ, ਇਸ ਦੁਨੀਆ ਵਿੱਚ ਖੰਡਨ ਕਰਨ ਵਾਸਤੇ ਬਿਲਕੁਲ ਕਿਸੇ ਤੋਂ ਤਾਲੀਮ ਲੈਣ ਦੀ ਲੋੜ ਨਹੀਂ। ਮੂਰਖ ਤੋਂ ਮੂਰਖ ਬੰਦੇ ਨੂੰ ਕਹਿ ਦਿਓ ਤੇ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦਾ। ਅਸਲੀਅਤ ਹੈ ਨਾ, ਉਹ ਕਹੇਗਾ ਮੈਨੂੰ ਵੀ ਨਹੀਂ ਮੰਨਦਾ। ਅੱਜ ਸਿੰਘ ਕਰ ਰਹੇ ਸਨ ਸਤਿਆਰਥ ਪ੍ਰਕਾਸ਼ ਦੀ ਗੱਲ, ਸਵਾਮੀ ਦਇਆਨੰਦ ਦੀ, ਦਾਸ ਨੇ ਤਕਰੀਬਨ ਦੋ ਵਾਰੀ ਉਹ ਪੜ੍ਹਿਆ ਜੀ। ਠੀਕ ਹੈ, ਉਹਨੇ ਆਪਣੇ ਵੇਦਾਂ ਨੂੰ ਬਹੁਤ ਮਹਾਨਤਾ ਦਿੱਤੀ, ਪਰ ਗੁਰੂ ਨਾਨਕ ਸਾਹਿਬ ਦੀ ਘੋਰ ਨਿੰਦਿਆ ਕੀਤੀ ਉਹਦੇ 'ਚ। ਉਹਨੇ ਅਨਪੜ੍ਹ ਲਿਖਿਆ, ਪਰ ਉਹ ਗ੍ਰੰਥ ਐਸਾ ਹੈ ਜਿਹੜਾ ਅੱਗ ਲਾਉਣ ਵਾਲਾ ਹੈ। ਵਾਹਿਗੁਰੂ ਬਖਸ਼ ਦਿਆ ਜੇ, ਅੱਗ ਲਾਉਣ ਵਾਲਾ ਸਮਾਜ ਵਿੱਚ ਤੀਲੀ ਲਾ। ਕਬੀਰ ਸਾਹਿਬ।